ਤੂੰ ਮਾਹੀਆ ਸਰਹੱਦੀਂ ਬੈਠਾ, ਦੁਸ਼ਮਣ ਸਾਡੇ ਵਿਹੜੇ ਵੇ, ਇੰਦਰਾ ਭੁੱਟੋ ਖਾਣਗੇ ਇਕੱਠੇ, ਛੇੜ ਕੇ ਝਗੜੇ ਝੇੜੇ ਵੇ। ਜਿਨ੍ਹਾਂ ਦਿਨਾਂ ਦੇ ਵਿੱਚ ਇਹ ਗੀਤ ਪੰਜਾਬ ਦੀਆਂ ਸੱਥਾਂ ਦੇ ਵਿੱਚ ਤੇ ਇਨਕਲਾਬੀ ਸਟੇਜਾਂ ਦੇ ਉੱਤੇ ਗਾਇਆ ਜਾਂਦਾ ਸੀ, ਤਾਂ ਉਸ ਵੇਲੇ ਫੌਜ ਦੇ ਵਿੱਚੋਂ ਇੱਕ ਨੌਜਵਾਨ ਨਾਵਾਂ ਕਟਾ ਕੇ ਆਪਣੇ ਪਿੰਡ ਆ ਗਿਆ ਤੇ ਆ ਕੇ ਉਹਨੇ ਕਿਸਾਨੀ ਸੰਘਰਸ਼ ਦਾ ਝੰਡਾ ਚੁੱਕ ਲਿਆ। ਲਗਾਤਾਰ ਅੱਜ ਤੱਕ ਉਹ ਤੁਰਿਆ ਆ ਰਿਹਾ। ਇਹ ਨੌਜਵਾਨ ਕੌਣ ਸੀ? ਕਿੱਥੇ ਇਹਦਾ ਜਨਮ ਹੋਇਆ? ਇਹਦਾ ਜਨਮ ਉਗਰਾਹਾਂ ਪਿੰਡ ਦੇ ਵਿੱਚ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੋਇਆ। ਤੇ ਉਥੋਂ ਜਿਵੇਂ ਅਸੀਂ ਜਾਣਦੇ ਹਾਂ ਕਿ ਛੋਟੀ ਕਿਸਾਨੀ ਦੇ ਵਿੱਚੋਂ ਤੇ ਮਜ਼ਦੂਰਾਂ ਦੇ ਵਿੱਚੋਂ ਜਿਹੜੇ ਹੋਣਹਾਰ ਨੌਜਵਾਨ ਹੁੰਦੇ ਨੇ, ਜਿਹੜੇ ਦਿਮਾਗੀ ਟੈਸਟ ਵੀ ਪਾਸ ਕਰ ਸਕਦੇ ਨੇ, ਜਿਹਨੂੰ ਕਹਿੰਦੇ ਨੇ ਰਿਟਨ ਟੈਸਟ ਪਾਸ ਕਰਨਾ ਤੇ ਫਿਜ਼ੀਕਲ ਟੈਸਟ ਪਾਸ ਕਰਨਾ, ਉਹੀ ਫੌਜ ਦੇ ਵਿੱਚ ਭਰਤੀ ਹੁੰਦੇ ਨੇ। ਤਾਂ ਬਾਪੂ ਦਾ ਕਰਜ਼ਾ ਲਾਹੁਣ ਵਾਸਤੇ, ਕਰਜ਼ੇ ਦੀ ਪੰਡ ਨੂੰ ਹੌਲੀ ਕਰਨ ਵਾਸਤੇ ਇਹ ਜੋਗਿੰਦਰ ਸਿੰਘ ਨਾਂ ਦਾ ਨੌਜਵਾਨ ਵੀ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ। ਪਰ ਉੱਥੇ ਉਹਨਾਂ ਨੇ ਜਦੋਂ ਦੇਖਿਆ ਕਿ ਦੇਸ਼ ਦੇ ਅੰਦਰ ਸਿਸਟਮ ਇੰਨਾ ਗੰਧਲ ਚੁੱਕਿਆ ਹੈ, ਵੱਡੀ ਲੜਾਈ ਇੱਥੇ ਲੜਨ ਦੀ ਲੋੜ ਹੈ, ਤਾਂ ਉਹਨਾਂ ਨੇ ਆ ਕੇ ਫੌਜ ਦੇ ਵਿੱਚੋਂ ਫਿਰ ਲਗਾਤਾਰ ਕਿਸਾਨੀ ਸੰਘਰਸ਼ ਦਾ ਝੰਡਾ ਚੁੱਕਿਆ ਤੇ ਲੜਾਈ ਛੇੜ ਦਿੱਤੀ। ਤਾਂ ਉਸ ਵੇਲੇ ਵੀ, ਅੱਜ ਵੀ ਜਿਵੇਂ ਕਾਰਪੋਰੇਟ ਘਰਾਣੇ ਨੇ, ਉਸ ਵੇਲੇ ਵੀ ਇਸ ਤਰ੍ਹਾਂ ਦੇ ਕਾਰਪੋਰੇਟ ਪਰਿਵਾਰ, ਜਿਹੜੇ ਕਾਰਪੋਰੇਟ ਘਰਾਣੇ ਸੀ, ਉਹ ਹੈਗੇ ਸੀਗੇ, ਜਿਨ੍ਹਾਂ ਨੂੰ ਲਗਾਤਾਰ ਜਿਹੜੇ ਸਰਕਾਰਾਂ ਨਾਲ ਮਿਲੀ ਭੁਗਤ ਦੇ ਨਾਲ, ਜਿਹਨੂੰ ਵਿਕਾਸ ਦਾ ਨਾਂ ਦਿੰਦੇ ਨੇ ਕਿ ਅਸੀਂ ਵਿਕਾਸ ਕਰਾਂਗੇ, ਪਰ ਇਹ ਜਿਹੜਾ ਕਾਰਪੋਰੇਟੀ ਵਿਕਾਸ ਹੁੰਦਾ, ਆਪਾਂ ਜਾਣਦੇ ਹਾਂ, ਇਹ ਲਗਾਤਾਰ ਕਿਸਾਨ ਵਿਰੋਧੀ ਹੁੰਦਾ, ਮਜ਼ਦੂਰ ਵਿਰੋਧੀ ਹੁੰਦਾ, ਲੋਕ ਵਿਰੋਧੀ ਹੁੰਦਾ। ਇਹ ਕੁਝ ਪਰਿਵਾਰਾਂ ਨੂੰ ਲਾਭ ਪਹੁੰਚਾਉਣ ਲਈ ਜਿਹੜੇ ਪ੍ਰੋਜੈਕਟ ਉਲੀਕੇ ਜਾਂਦੇ ਨੇਗੇ। ਤਾਂ ਉਦੋਂ ਤੋਂ ਲੈ ਕੇ ਲਗਾਤਾਰ ਇਹਨਾਂ ਨੇ 1981 ਤੋਂ ਲੈ ਕੇ, 80-81 ਤੋਂ ਲੈ ਕੇ ਕਿਸਾਨ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੋ ਕੇ ਲਗਾਤਾਰ ਪਹਿਲੀਆਂ ਸਫਾਂ ਦੇ ਵਿੱਚ ਆਗੂ ਰੋਲ, ਮੋਹਰੀ ਰੋਲ ਸੀ ਜਿਹੜਾ, ਉਹ ਲਗਾਤਾਰ ਇਹਨਾਂ ਨੇ ਸੰਘਰਸ਼ ਕੀਤਾ। ਤੇ ਉਸ ਤੋਂ ਬਾਅਦ ਕਿਸਾਨੀ ਧਿਰਾਂ ਦੇ ਅੰਦਰ ਜਿਹੜੀ ਟੁੱਟ ਭੱਜ ਹੁੰਦੀ ਰਹੀ, ਉਹਦੇ ਵਿੱਚੋਂ ਫਿਰ ਇੱਕ ਜਥੇਬੰਦੀ ਨਿਕਲੀ, ਜਿਹਨੂੰ ਮੈਂ ਇਹ ਕਹਿ ਸਕਦਾ ਕਿ ਕਾਫੀ ਅਨੁਸ਼ਾਸਿਤ ਜਥੇਬੰਦੀ ਹੈ ਔਰ ਜਿਹਨੇ ਆਪਣੇ ਹੀ ਢੰਗ ਨਾਲ ਕਿਸਾਨ ਘੋਲਾਂ ਦੇ ਵਿੱਚ ਹਿੱਸਾ ਪਾਇਆ। ਤਾਂ ਉਸ ਵੇਲੇ ਇੱਕ ਗਰੁੱਪ, ਜਿਹਨੂੰ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਕਿਹਾ ਜਾਂਦਾ, ਉਹਦੇ ਆਗੂ ਨੇ ਜੋਗਿੰਦਰ ਸਿੰਘ ਉਗਰਾਹਾਂ। ਤਾਂ ਇਹ ਜੋਗਿੰਦਰ ਸਿੰਘ ਉਗਰਾਹਾਂ ਸ਼ਾਇਦ ਅਨੁਸ਼ਾਸਨ ਫੌਜ ਦੇ ਵਿੱਚੋਂ ਹੀ ਸਿੱਖ ਕੇ ਆਏ। ਇਹਨਾਂ ਦਾ ਫੌਜੀਆਂ ਵਾਲਾ ਅਨੁਸ਼ਾਸਨ ਹੈ। ਆਪਣੀ ਜਥੇਬੰਦੀ ਦੇ ਵਿੱਚ ਵੀ ਇੱਕ ਵਰਦੀ ਵੀ ਲੱਗੀ ਹੋਈ ਹੈ ਇਹਨਾਂ ਦੀ ਆਪਣੀ, ਚਾਹੇ ਉਹ ਬੀਬੀਆਂ ਹੋਣ, ਬੀਬੀਆਂ ਦਾ ਵੱਡਾ ਜਥਾ ਹੈ ਇਸ ਜਥੇਬੰਦੀ ਦੇ ਵਿੱਚ ਕੰਮ ਕਰਦਾ ਔਰ ਮਰਦਾਂ ਦਾ ਜਥਾ ਵੀ ਕੰਮ ਕਰਦਾ ਹੈ। ਔਰ ਲੀਡਰਸ਼ਿਪ ਹੈ ਜਿਹੜੀ, ਜਿੱਥੋਂ ਤੱਕ ਮੈਂ ਜਾਣਦਾ, ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਬਿਲਕੁਲ ਨਸ਼ਾ ਰਹਿਤ ਹੈ ਔਰ ਅਨੁਸ਼ਾਸਨ ਦੇ ਵਿੱਚ ਹੈ, ਵਰਦੀਧਾਰੀ ਹੈ ਬਕਾਇਦਾ, ਔਰ ਇਹ ਆਪਣਾ ਝੰਡਾ ਲੈ ਕੇ ਲਗਾਤਾਰ ਲੜ ਰਹੇ ਨੇ। ਤੇ ਜਿਹੜਾ ਵੱਡਾ ਕਿਸਾਨ ਅੰਦੋਲਨ ਲੜਿਆ ਗਿਆ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਲੀ ਦੇ ਬਾਰਡਰਾਂ ਦੇ ਉੱਤੇ, ਉਹਦੇ ਵਿੱਚ ਵੀ ਇਹਨਾਂ ਨੇ ਆਪਣਾ ਬਣਦਾ ਹਿੱਸਾ ਪਾਇਆ ਔਰ ਉਹ ਮੋਰਚਾ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਦੇ ਨਾਲ, ਹੋਰ ਸਾਰੀਆਂ ਗਰੀਬ ਧਿਰਾਂ ਦੇ ਨਾਲ, ਜਿਹੜੀਆਂ ਮਜ਼ਦੂਰ ਧਿਰਾਂ ਸੀਗੀਆਂ, ਚਾਹੇ ਉਹ ਦੁਕਾਨਦਾਰ ਸੀਗੇ, ਚਾਹੇ ਉਹ ਆਮ ਲੋਕ ਸੀਗੇ, ਉਹਨਾਂ ਨੇ ਇਹਦੇ ਵਿੱਚ ਹਿੱਸਾ ਪਾਇਆ। ਪਰ ਇਹ ਅੰਦੋਲਨ ਲੜਿਆ ਤਾਂ ਇਹਨਾਂ ਕਿਸਾਨ ਆਗੂਆਂ ਨੇ ਸਾਰਿਆਂ ਨੇ। ਤਾਂ ਉਦੋਂ ਤੋਂ ਲੈ ਕੇ ਇਹ ਕਿਸਾਨ ਆਗੂ ਲਗਾਤਾਰ ਲੜਦਾ ਤੁਰਿਆ ਆ ਰਿਹਾ। ਤੇ ਆ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਹੜ੍ਹ ਆਏ ਨੇਗੇ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਬਾਹੀ ਹੋਈ, ਕਿਸਾਨਾਂ ਦੀ ਵੀ ਹੋਈ, ਪਰ ਮਜ਼ਦੂਰਾਂ ਦਾ ਜਿਹੜਾ ਸਭ ਤੋਂ ਵੱਡਾ ਪੱਖ ਜਿਹੜਾ ਲਿਆ ਗਿਆ, ਉਹ ਵੀ ਇਸੇ ਜਥੇਬੰਦੀ ਵੱਲੋਂ ਲਿਆ ਗਿਆ। ਇਹਨਾਂ ਨੇ ਆਪਣੇ ਜਥੇਬੰਦੀ ਦੇ ਰਾਹੀਂ ਜਿੱਥੇ ਆਪਣੇ ਕਾਡਰ ਤੋਂ ਤੇ ਆਮ ਲੋਕਾਂ ਤੋਂ ਰਾਹਤ ਇਕੱਠੀ ਕਰਕੇ ਜਿੱਥੇ ਕਿਸਾਨਾਂ ਨੂੰ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ, ਉੱਥੇ ਇਹਨਾਂ ਨੇ ਮਜ਼ਦੂਰ ਧਿਰਾਂ ਸੀ ਜਿਹੜੀਆਂ ਕਿ ਮਜ਼ਦੂਰ ਜਿਹੜੇ ਮਾਰੇ ਗਏ, ਜਿਨ੍ਹਾਂ ਦੀਆਂ ਦਿਹਾੜੀਆਂ ਠੱਪ ਹੋ ਗਈਆਂ, ਜਿਨ੍ਹਾਂ ਦੇ ਕੱਚੇ ਘਰ ਢਹਿ ਗਏ, ਉਹਨਾਂ ਮਜ਼ਦੂਰਾਂ ਤੱਕ ਵੀ ਇਹਨਾਂ ਨੇ ਰਾਹਤ ਪਹੁੰਚਾਈ ਹੈਗੀ। ਤਾਂ ਇਹ ਜਿਹੜਾ ਕਿਸਾਨ ਆਗੂ ਹੈ ਜੋਗਿੰਦਰ ਸਿੰਘ ਉਗਰਾਹਾਂ, ਇਹ ਇਹਨਾਂ ਦਾ ਜਨਮ 1945 ਦੇ ਵਿੱਚ ਹੋਇਆ ਸੀਗਾ। ਤਾਂ ਅੱਜ ਇਹ 80 ਵਰਿਆਂ ਦੇ ਹੋ ਗਏ ਨੇ, 80 ਵਰਿਆਂ ਦੇ ਤੇ 81ਵਾਂ ਚੱਲ ਪਿਆ। ਤੇ ਮੈਂ ਇਹਨਾਂ ਨੂੰ ਬਜ਼ੁਰਗ ਸ਼ਬਦ ਨਹੀਂ ਵਰਤੂੰਗਾ, ਤਾਂ ਇਹ 80 ਵਰਿਆਂ ਦਾ ਨੌਜਵਾਨ ਹੈ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਲੜਨ ਵਾਲਾ, ਅਗਵਾਈ ਕਰਨ ਵਾਲਾ ਜਿਹੜਾ ਜਜ਼ਬਾ ਹੈ, ਉਹ ਨੌਜਵਾਨਾਂ ਵਾਲਾ ਹੈ ਤੇ ਸ਼ਾਇਦ ਨੌਜਵਾਨਾਂ ਤੋਂ ਵੀ ਕਿਤੇ ਵੱਧ ਹੈ। ਤਾਂ ਇਸ ਨੌਜਵਾਨ ਨੂੰ, 80 ਸਾਲਾਂ ਦੇ ਨੌਜਵਾਨ ਨੂੰ ਅਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੁਬਾਰਕ ਕਹਿੰਦੇ ਹਾਂ ਕਿ ਇਹਨਾਂ ਨੂੰ ਇਹ ਮੁਬਾਰਕ ਹੋਵੇ, ਇਹਨਾਂ ਦੀ ਲੰਬੀ ਉਮਰ ਹੋਵੇ, ਇਹਨਾਂ ਦੀ ਜ਼ਿੰਦਗੀ ਜਿਹੜੀ ਤੰਦਰੁਸਤ ਰਵੇ, ਇਹ ਲਗਾਤਾਰ ਇਸੇ ਤਰ੍ਹਾਂ ਹੀ ਲੋਕ ਸੰਘਰਸ਼ਾਂ ਦੀ ਅਗਵਾਈ ਕਰਦੇ ਰਹਿਣ ਤੇ ਜਿਹੜਾ ਹੈਗਾ ਲੋਕਾਂ ਨੂੰ ਬਚਾਉਣ ਵਾਲੀ ਜਿਹੜੀ ਇਹਨਾਂ ਦੀ ਯੋਜਨਾ ਹੁੰਦੀ ਹੈਗੀ ਕਿਸਾਨ ਆਗੂਆਂ ਦੀ, ਹੋਰ ਕਿਸਾਨ ਆਗੂ ਵੀ ਲੜਦੇ ਹੈ, ਪਰ ਅੱਜ ਇਹਨਾਂ ਦਾ ਕਿਉਂਕਿ ਜਨਮ ਦਿਨ ਹੈ, ਅਸੀਂ ਇਹਨਾਂ ਦੇ ਉੱਤੇ ਇਹ ਗੱਲ ਫੋਕਸ ਕਰਦੇ ਹੋਏ ਇਹ ਗੱਲ ਕਹਾਂਗੇ ਕਿ ਇਹਨਾਂ ਨੇ ਲਗਾਤਾਰ ਲਗਾਤਾਰ ਇਹ ਲੜਾਈ ਲੜੀ ਹੈ ਤੇ ਇਹਨਾਂ ਦੀ ਲਗਾਤਾਰਤਾ ਅੱਜ ਤੱਕ ਕਾਇਮ ਹੈ। ਤੇ ਅਸੀਂ ਇਹਨਾਂ ਨੂੰ ਇਹਨਾਂ ਦੇ 80ਵੇਂ ਜਨਮ ਦਿਨ ਦੇ ਉੱਤੇ ਮੁਬਾਰਕ ਕਹਿੰਦੇ ਹੋਏ ਆਸ ਕਰਦੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ, ਇਹਨਾਂ ਦੀ ਉਮਰ ਹੈ ਜਿਹੜੀ ਲੰਬੀ ਹੋਵੇ ਤੇ ਲਗਾਤਾਰ ਇਹ ਇਸ ਤਰ੍ਹਾਂ ਹੀ ਚਾਨਣ ਬਣਦੇ ਰਹਿਣ ਤੇ ਆਪਣੇ ਸੰਘਰਸ਼ਾਂ ਨੂੰ ਇਹ ਲੋਕ ਪੱਖੀ ਜਿਹੜੇ ਇਹਨਾਂ ਦੇ ਸੰਘਰਸ਼ ਹੁੰਦੇ ਨੇਗੇ ਉਹ ਲੜਦੇ ਰਹਿਣ ਤੇ ਅੱਜ ਜਿਹੜੇ ਵੱਡੇ ਹਮਲੇ ਨੇਗੇ ਕਾਰਪੋਰੇਟ ਘਰਾਣੇ ਦੇ, ਉਹਨੂੰ ਇਹ ਠੱਲ ਪਾਉਂਦੇ ਰਹਿਣ। ਇੰਨੀ ਗੱਲ ਕਹਿੰਦੇ ਹੋਏ ਅਸੀਂ ਇਹਨਾਂ ਨੂੰ ਇੱਕ ਵਾਰੀ ਫੇਰ ਇਨਕਲਾਬੀ ਸ਼ੁਭਕਾਮਨਾਵਾਂ ਕਹਿੰਦੇ ਇਹਨਾਂ ਦੇ ਜਨਮ ਦਿਨ ਦੇ ਉੱਤੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।